ਉਹਨਾਂ ਨੇ ਇੱਦਾਂ ਦੀਆਂ ਹਰਕਤਾਂ ਕਰਨੀਆਂ ਤੇ ਜਦੋਂ ਉਹਨਾਂ ਦੇ ਵਿੱਚ ਜਿਸ ਤਰ੍ਹਾਂ ਕੋਈ ਚੀਜ਼ ਆ ਗਈ ਆ, ਉਹ ਪੰਜ ਪੰਜ ਛੇ ਛੇ ਬੰਦਿਆਂ ਤੋਂ ਫੜੇ ਨਹੀਂ ਸੀ ਜਾਂਦੇ ਹੁੰਦੇ ਕਿ ਉਹਨਾਂ ਨੇ ਇੱਕ ਝਟਕੇ 'ਚ ਹੀ ਸਾਰਿਆਂ ਨੂੰ ਮਤਲਬ ਦੂਰ ਕਰ ਦੇਣਾ। ਮੇਰੇ ਬੱਚੇ ਇਹ ਨਹੀਂ ਆ, ਮੇਰੇ ਬੱਚੇ ਮਾਰ ਦਿੱਤੇ ਸੀ, ਮੇਰੇ ਘਰ ਵਾਲੇ ਨੂੰ ਵੀ ਇੱਦਾਂ ਮਾਰ ਦਿੱਤਾ ਸੀ। ਤੇ ਉਸ ਤੋਂ ਬਾਅਦ ਤੇ ਪਾਪਾ ਨੇ ਬਸ ਦਿਨ ਰਾਤ ਸ਼ਰਾਬ ਪੀਣੀ ਸ਼ੁਰੂ ਕਰ ਦਿੱਤੀ। ਡਰਿੰਕ ਕਰਕੇ ਨਾ ਘਰ ਦੇ ਵਿੱਚ ਲੜਾਈ ਝਗੜਾ ਇੱਦਾਂ ਦਾ ਹੀ। ਉਹ ਵੀ 3 ਸਾਲ ਦਾ ਹੋਇਆ ਤੇ ਉਹਨੂੰ ਵੀ ਸੱਪ ਲੜ ਗਿਆ। ਅੱਜ ਵੀ ਨਹੀਂ ਉਹ ਭੁੱਲਦਾ। ਉਹ ਪਿਆਰ ਵੀ ਮੇਰੇ ਨਾਲ ਇੰਨਾ ਸੀ, ਮੈਂ ਉਹਨੂੰ ਆਪਣੇ ਬੱਚਿਆਂ ਵਾਂਗੂ ਟਰੀਟ ਕੀਤਾ ਸੀ। ਸ਼ਾਇਦ ਰੱਬ ਨੂੰ ਇਹੀ ਮਨਜ਼ੂਰ ਸੀ। ਮੈਂ gurjit kaur, ਮੈਂ ਅੰਮ੍ਰਿਤਸਰ ਤੋਂ ਹਾਂ। ਮੇਰੀ ਬਰਥ ਪਲੇਸ ਹਰਿਆਣਾ ਹੈ ਤੇ ਮੈਂ 5-6 ਸਾਲ ਦੀ ਸੀ ਜਦੋਂ ਸਾਡੀ ਇੱਥੇ ਜ਼ਮੀਨ ਜਾਇਦਾਦ ਹੁੰਦੀ ਸੀ ਤੇ ਮੇਰੇ ਪਾਪਾ ਪਹਿਲਾਂ ਬਾਹਰ ਵੀ ਗਏ ਹੋਏ ਸੀ ਤੇ ਉੱਥੋਂ ਜ਼ਮੀਨ ਵਗੈਰਾ ਵੇਚ ਕੇ ਆਪਾਂ ਮਹਾਰਾਸ਼ਟਰ ਦੇ ਵਿੱਚ ਨਾਗਪੁਰ ਦੇ ਵਿੱਚ ਪਿੰਡ ਦੇ ਵਿੱਚ ਆਪਾਂ ਜ਼ਮੀਨ ਲੈ ਲਈ ਤੇ ਆਪਾਂ ਉੱਥੇ ਸ਼ਿਫਟ ਹੋ ਗਏ। ਜਦੋਂ ਮੈਂ ਹੋਸ਼ ਸੰਭਾਲਿਆ ਉਦੋਂ ਤੋਂ ਮੈਂ ਆਪਣੀ ਮੰਮਾ ਨੂੰ ਬਿਮਾਰ ਹੀ ਦੇਖਿਆ। ਅਸੀਂ ਤਿੰਨ ਭੈਣਾਂ ਆ ਤੇ ਮੇਰਾ ਇੱਕ ਬ੍ਰਦਰ ਵੀ ਹੁੰਦਾ ਸੀ, ਸਾਡੇ ਦੋ ਭੈਣਾਂ ਤੋਂ ਛੋਟਾ ਇੱਕ ਬ੍ਰਦਰ ਵੀ ਹੈਗਾ ਸੀ, ਬਟ ਉਹ ਹਮੇਸ਼ਾ ਉਹ ਵੀ ਬਿਮਾਰ ਹੀ ਰਿਹਾ। ਉਹ ਨਾ ਤੁਰ ਫਿਰ ਸਕਦਾ ਸੀ, ਨਾ ਉਹ ਬੈਠ ਸਕਦਾ ਸੀ, ਮਤਲਬ ਉਹ ਜਦੋਂ ਦਾ ਹੋਇਆ ਉਹ ਹੋਇਆ ਹੀ ਇੱਦਾਂ ਦਾ ਸੀ। ਤੇ ਜਦੋਂ ਉਹਦੀ ਡੈਥ ਹੋਈ ਉਸ ਤੋਂ ਬਾਅਦ ਮੰਮਾ ਵੀ ਕਾਫੀ ਮਤਲਬ ਇੱਦਾਂ ਪਹਿਲਾਂ ਹੀ ਬਿਮਾਰ ਰਹਿੰਦੇ ਸੀ, ਕੁਛ ਉਹਨਾਂ ਨੇ ਹੋਰ ਟੈਨਸ਼ਨ ਲਈ, ਕੋਈ ਸਟ੍ਰੈਸ ਲਿਆ। ਉਹਨਾਂ ਨੂੰ ਮੈਂ ਇਸ ਚੀਜ਼ 'ਤੇ ਯਕੀਨ ਤਾਂ ਨਹੀਂ ਕਰਦੀ, ਬਟ ਮੈਂ ਜਿੱਦਾਂ ਉਹਨਾਂ ਨੂੰ ਦੇਖਿਆ ਹੋਇਆ ਵਾ, ਉਹਨਾਂ ਦਾ ਮੈਡੀਕਲ ਟਰੀਟਮੈਂਟ ਵੀ ਅਸੀਂ ਕਰਵਾਇਆ ਮੇਰੇ ਪਾਪਾ ਨੇ ਕਾਫੀ, ਮਤਲਬ ਉਹਨਾਂ ਨੂੰ, ਪਰ ਉਹਨਾਂ ਦੀ ਮਤਲਬ ਉਹ ਜਿੱਦਾਂ ਬਿਮਾਰ ਹੁੰਦੇ ਸੀ ਉਹਨਾਂ ਨੂੰ ਕਹਿੰਦੇ ਸੀ ਕਿ ਓਪਰੀ ਹਵਾ ਆ ਜਾਂ ਕੁਛ ਇੱਦਾਂ, ਜਾਂ ਕਿਸੇ ਸਿਆਣੇ ਕੋਲ ਵੀ ਖੜ੍ਹਨਾ ਤੇ ਉਹਨਾਂ ਨੇ ਵੀ ਇਹੀ ਚੀਜ਼ ਕਹਿਣੀ ਕਿ ਇਹਨਾਂ ਨੇ ਨਹੀਂ ਬਚਣਾ, ਇਹਨਾਂ ਨੂੰ ਇਹੀ ਗੱਲ। ਮੈਂ ਇਸ ਚੀਜ਼ 'ਤੇ ਨਹੀਂ ਯਕੀਨ ਕਰਦੀ, ਬਟ ਜੋ ਜੋ ਅਸੀਂ ਬਚਪਨ ਦੇ ਵਿੱਚ ਵੇਖਿਆ ਹੈ, ਉਹਨਾਂ ਨੇ ਇੱਦਾਂ ਦੀਆਂ ਹਰਕਤਾਂ ਕਰਨੀਆਂ ਤੇ ਜਦੋਂ ਉਹਨਾਂ ਦੇ ਵਿੱਚ ਜਿਸ ਤਰ੍ਹਾਂ ਕੋਈ ਚੀਜ਼ ਆ ਗਈ ਹੈ ਤੇ ਜਦੋਂ ਉਹ ਚੀਜ਼ ਬਾਹਰ ਹੋ ਜਾਂਦੀ ਸੀ ਉਦੋਂ ਰੋਂਦੇ ਸੀ ਖੁਦ, ਤੇ ਉਹਨਾਂ ਨੇ ਕਹਿਣਾ ਕਿ ਮੇਰੇ ਆਪਣੇ ਅਸੀਂ ਸਾਨੂੰ ਆਵਾਜ਼ਾਂ ਮਾਰਨੀਆਂ ਸਾਨੂੰ ਦੋਨੋਂ ਭੈਣਾਂ ਨੂੰ। ਦੂਸਰੀ ਭੈਣ ਤੇ ਮੇਰੀ ਛੋਟੀ ਸੀ, ਉਹ ਵੀ ਬਹੁਤ ਕਮਜ਼ੋਰ ਸੀ ਜਦੋਂ ਹੋਈ, ਤੇ ਦੋਨਾਂ ਨੂੰ ਆਵਾਜ਼ਾਂ ਮਾਰਨੀਆਂ। ਅਸੀਂ ਜਦੋਂ ਮੰਮਾ ਦੀਆਂ ਇੱਦਾਂ ਦੀਆਂ ਹਰਕਤਾਂ ਵੇਖਣੀਆਂ, ਅਸੀਂ ਡਰਨਾ, ਅਸੀਂ ਉਹਨਾਂ ਦੇ ਕੋਲ ਨਹੀਂ ਜਾਣਾ। ਤੇ ਉਹਨਾਂ ਨੇ ਬੁਲਾਉਣਾ, ਮਨਦੀਪ, ਗੁਰਜੀਤ, ਮੇਰੇ ਕੋਲ ਆਓ ਤੁਸੀਂ, ਮੇਰੇ ਕੋਲ ਬੈਠੋ, ਹੈ ਨਾ। ਤੇ ਉਹਨਾਂ ਨੇ ਕਹਿਣਾ ਆ ਮੇਰੇ ਕੰਨਾਂ 'ਚ ਜਿਹੜੀਆਂ ਵਾਲੀਆਂ ਨੇ ਨਾ, ਆਹ ਲਾ ਲਓ, ਤੁਸੀਂ ਵੱਡੇ ਹੋਗੇ ਨਾ ਤੇ ਤੁਸੀਂ ਦੋਵੇਂ ਭੈਣਾਂ ਤੁਸੀਂ ਵੰਡ ਲਿਓ, ਤੁਸੀਂ ਪਾਇਓ, ਮੈਂ ਨਹੀਂ ਬਚਣਾ। ਤੇ ਉਹਨਾਂ ਨੇ ਇਹੀ ਗੱਲਾਂ ਕਰਨੀਆਂ। ਤੇ ਅਸੀਂ ਬਹੁਤ ਜਗ੍ਹਾ, ਕਾਫੀ ਜਗ੍ਹਾ 'ਤੇ ਮੇਰੇ ਪਾਪਾ ਲੈ ਕੇ ਗਏ ਉਹਨਾਂ ਨੂੰ, ਪਰ ਜਿੱਥੇ ਵੀ ਜਾਣਾ ਉਹਨਾਂ ਨੇ ਕਹਿਣਾ ਕਿ ਨਹੀਂ, ਇਹਨਾਂ ਦੇ ਜਦੋਂ ਫੇਰੇ ਹੋਏ ਸੀ ਉਸ ਟਾਈਮ ਕੋਈ ਚੀਜ਼ ਇਹਨਾਂ ਦੇ ਨਾਲ ਇੱਦਾਂ ਆਈ ਆ। ਤੇ ਉਹ ਇਹੀ ਕਹਿੰਦੇ ਸੀ, ਜਿਹੜੀ ਚੀਜ਼ ਵੀ ਵਿੱਚ ਬੋਲਦੀ ਸੀ ਨਾ, ਉਹਨੇ ਇਹੀ ਕਹਿਣਾ ਕਿ ਮੈਂ ਇਹਦੇ ਨਾਲ ਹੀ ਆਈ ਹਾਂ ਤੇ ਮੈਂ ਇਹਨੂੰ ਲੈ ਕੇ ਜਾਣਾ, ਮੈਨੂੰ ਵੀ ਇਹਦੇ ਕਰਕੇ ਹੀ ਮੈਨੂੰ ਮੁਕਤੀ ਮਿਲਣੀ ਆ, ਇੱਦਾਂ ਹੀ ਉਹਨੇ ਕਹਿਣਾ। ਕਿਉਂਕਿ ਇਸ ਚੀਜ਼ 'ਤੇ ਅੱਜ ਵੀ ਕਈ ਆਪਾਂ ਕਹਿੰਦੇ ਨਹੀਂ ਯਕੀਨ ਕਰਨ ਲਾਇਕ ਨਹੀਂ ਇਹ, ਇੱਦਾਂ ਦੀਆਂ ਕੋਈ ਗੱਲਾਂ ਹੁੰਦੀਆਂ ਨਹੀਂ ਆ, ਨਹੀਂ ਯਕੀਨ ਕਰਦੇ ਆਪਾਂ, ਪਰ ਇਹ ਚੀਜ਼ ਅਸੀਂ ਵੇਖੀਆਂ ਵਾ।
ਤੇ ਮੰਮਾ ਨੇ ਜਦੋਂ ਬਿਮਾਰ ਹੋਣਾ, ਉਹਨਾਂ ਨੂੰ ਉਹਨਾਂ 'ਚ ਇੰਨੀ ਮਤਲਬ ਐਨਰਜੀ ਆ ਜਾਂਦੀ ਹੁੰਦੀ ਸੀ, ਉਹ ਪੰਜ ਪੰਜ ਛੇ ਛੇ ਬੰਦਿਆਂ ਤੋਂ ਫੜੇ ਨਹੀਂ ਸੀ ਜਾਂਦੇ ਹੁੰਦੇ ਕਿ ਉਹਨਾਂ ਨੇ ਇੱਕ ਝਟਕੇ 'ਚ ਹੀ ਸਾਰਿਆਂ ਨੂੰ ਮਤਲਬ ਦੂਰ ਕਰ ਦੇਣਾ ਆਪਣੇ ਆਪ ਤੋਂ। ਕਾਫੀ ਮਤਲਬ ਇੱਦਾਂ ਦਾ ਮਤਲਬ ਕਰਦੇ ਹੁੰਦੇ ਸੀ। ਉਹ ਚੀਜ਼ਾਂ ਹੀ ਸੀ ਜਦੋਂ ਬੱਚੇ ਸੀ ਅਸੀਂ, ਉਹ ਚੀਜ਼ਾਂ ਵੇਖ ਕੇ ਤੇ ਡਰਨਾ ਹੀ ਸੀ ਕਿ ਹਾਂ ਇਹ ਕਿਉਂ ਇੱਦਾਂ ਕਰਦੇ ਪਏ ਨੇ, ਹੈ ਨਾ। ਤੇ ਜਦੋਂ ਠੀਕ ਵੀ ਹੋਣਾ ਨਾ, ਉਹਨਾਂ ਨੇ ਆਵਾਜ਼ ਮਾਰਨੀ, ਉਦੋਂ ਵੀ ਆਪਾਂ ਨੂੰ ਡਰ ਲੱਗਣਾ ਕਿ ਨਹੀਂ, ਆਪਾਂ ਮੰਮਾ ਦੇ ਕੋਲ ਨਹੀਂ ਜਾਣਾ। ਤੇ ਪਰ ਉਹਨਾਂ ਨੇ ਕਹਿਣਾ, ਉਹਨਾਂ ਨੇ ਬਹਿ ਕੇ ਇੱਦਾਂ ਰੋਣਾ ਜਦੋਂ ਬਿਮਾਰ ਹੋਣਾ ਕਈ ਵਾਰੀ, ਤੇ ਮੇਰੇ ਬੱਚੇ, ਮੇਰੇ ਬੱਚੇ। ਤੇ ਉਹਨਾਂ ਨੇ ਫਿਰ ਜਦੋਂ ਇੱਦਾਂ ਕਰਨਾ ਤੇ ਮੇਰੀ ਦਾਦੀ ਜੀ ਨੇ ਕਹਿਣਾ ਕਿ ਮਨਜੀਤ ਤੂੰ, ਮੇਰੇ ਮੰਮਾ ਦਾ ਨਾਮ ਮਨਜੀਤ ਸੀ, ਤੇ ਉਹਨਾਂ ਨੇ ਕਹਿਣਾ ਕਿ ਮਨਜੀਤ ਤੂੰ ਇੱਦਾਂ ਕਿਉਂ ਕਰਦੀ ਪਈ ਐ? ਤੇ ਉਹ ਮੇਰੀ ਦਾਦੀ ਜੀ ਵੀ ਬਹੁਤ ਉਹਨਾਂ ਨਾਲ ਕਰਦੇ ਹੁੰਦੇ ਸੀ, ਮੇਰੀ ਮੰਮਾ ਨਾਲ। ਤੇ ਉਹਨਾਂ ਨੇ ਕਹਿਣਾ ਇੱਦਾਂ ਨਾ ਕਰਿਆ ਕਰ, ਆਹ ਵੇਖ ਤੇਰੇ ਬੱਚੇ। ਤੇ ਉਹ ਜਿਹੜੀ ਚੀਜ਼ ਵਿੱਚ ਬੋਲਦੀ ਹੁੰਦੀ ਸੀ, ਉਹਨੇ ਕਹਿਣਾ ਕਿ ਨਹੀਂ, ਇਹ ਮੇਰੇ ਬੱਚੇ ਨਹੀਂ ਆ, ਮੇਰੇ ਬੱਚੇ ਇਹ ਨਹੀਂ ਆ, ਮੇਰੇ ਬੱਚੇ ਮਾਰ ਦਿੱਤੇ ਸੀ, ਮੇਰੇ ਘਰ ਵਾਲੇ ਨੂੰ ਵੀ ਇੱਦਾਂ ਮਾਰ ਦਿੱਤਾ ਸੀ ਤੇ ਮੇਰੇ ਬੱਚੇ ਨਹੀਂ ਆ। ਤੇ ਇੱਦਾਂ ਕਰਕੇ ਉਹਨਾਂ ਨੇ ਕਰਨਾ। ਤੇ ਉਸ ਟਾਈਮ ਸਾਨੂੰ ਵੀ ਬੜਾ ਫੀਲ ਹੋਣਾ ਕਿ ਮੰਮਾ ਕਹਿੰਦੇ ਸਾਡੇ ਬੱਚੇ ਨਹੀਂ ਆ, ਮੇਰੇ ਬੱਚੇ ਨਹੀਂ ਆ। ਤੇ ਪਰ ਜਦੋਂ ਉਹ ਠੀਕ ਹੁੰਦੇ ਸੀ ਨਾ, ਉਦੋਂ ਉਹਨਾਂ ਨੇ ਬੁਲਾਉਣਾ ਤੇ ਉਦੋਂ ਆਪਾਂ ਡਰਦੇ ਨਾ ਜਾਣਾ ਕਿ ਹਾਂ ਮੰਮਾ ਕੁਛ ਕਰ ਨਾ ਦੇਣ। ਜਦੋਂ ਇੱਦਾਂ ਦੀਆਂ ਉਹਨਾਂ ਦੀਆਂ ਹਰਕਤਾਂ ਵੇਖਣੀਆਂ, ਫਿਰ ਡਰ ਲੱਗਣਾ। ਤੇ ਪਰ ਜਿੱਥੇ ਵੀ ਆਪਾਂ ਗਏ ਲੈ ਕੇ ਉਹਨਾਂ ਨੂੰ, ਉਹਨਾਂ ਨੇ ਇਹੀ ਚੀਜ਼ ਬੋਲੀ ਕਿ ਨਹੀਂ, ਇਹਨਾਂ ਨੇ ਨਹੀਂ ਬਚਣਾ। ਤੇ ਮੇਰੇ ਪਾਪਾ ਨੇ ਵੀ ਕਾਫੀ ਕੋਸ਼ਿਸ਼ ਕੀਤੀ ਕਿ ਉਹ ਠੀਕ ਹੋ ਜਾਣ। ਮੇਰੇ ਮੰਮਾ ਜਦੋਂ ਠੀਕ ਹੁੰਦੇ ਸੀ ਉਦੋਂ ਪਾਠ ਵੀ ਕਰਦੇ ਸੀ। ਸਾਡੇ ਕੋਲ ਰੇਡੀਓ ਹੁੰਦਾ ਸੀ ਉਸ ਟਾਈਮ 'ਤੇ, ਤੇ ਮੇਰੇ ਮੰਮਾ ਨੇ ਉੱਤੇ ਪਾਠ ਵੀ ਸੁਣਨਾ, ਸਵੇਰੇ ਸਵੇਰੇ ਲਾਉਣਾ, ਦਰਬਾਰ ਸਾਹਿਬ ਤੋਂ ਗੁਰਬਾਣੀ ਆਉਂਦੀ ਹੁੰਦੀ ਸੀ ਤੇ ਉੱਥੋਂ ਉਹਨਾਂ ਨੇ ਗੁਰਬਾਣੀ ਵੀ ਸੁਣਨੀ। ਤੇ ਜਦੋਂ ਠੀਕ ਹੋਣਾ, ਬਟ ਜਦੋਂ ਠੀਕ ਨਹੀਂ ਹੁੰਦੇ ਸੀ ਉਦੋਂ ਨਹੀਂ ਸੀ ਉਹ ਕਰਦੇ। ਤੇ ਜਿਸ ਦਿਨ ਉਹਨਾਂ ਦੀ ਡੈਥ ਹੋਣੀ ਸੀ ਉਸ ਦਿਨ ਵੀ 3-4 ਦਿਨ ਤੋਂ ਉਹ ਬਿਮਾਰ ਚੱਲਦੇ ਪਏ ਸੀ। ਇੱਦਾਂ ਹੀ ਕਿਸੇ ਨਾਲ ਮੰਮੀ ਦਾਦੀ ਨੇ ਰੋਟੀ ਲੈ ਕੇ ਜਾਣੀ, ਉਹਨਾਂ ਨੇ ਨਹੀਂ ਖਾਣੀ, ਲੜਨਾ, ਅੱਗੋਂ ਬੋਲਣਾ ਇੱਦਾਂ, ਜਿਸ ਤਰ੍ਹਾਂ ਕੋਈ ਚੀਜ਼ ਹਵਾ ਜਦੋਂ ਕੋਈ ਚੀਜ਼ ਇੱਦਾਂ ਆ ਜਾਂਦੀ ਹੈ ਤੇ ਉੱਦਾਂ ਕਰਦੇ ਹੁੰਦੇ ਸੀ। ਤੇ ਜਿਸ ਦਿਨ ਉਹਨਾਂ ਦੀ ਡੈਥ ਹੋਣੀ, ਉਹ ਸਵੇਰੇ 4 ਵਜੇ ਉਹਨਾਂ ਨੇ ਉੱਠ ਕੇ ਤੇ ਰੇਡੀਓ 'ਤੇ ਗੁਰਬਾਣੀ ਲਗਾਈ ਸੀ ਤੇ ਉਹ ਰਾਮ ਸਦਾ ਸੁਖ ਪਾਇਓ, ਇਹ ਕੀਰਤਨ ਦੇ ਵਿੱਚ ਇਹ ਸ਼ਬਦ ਆਏ ਹੋਏ ਸੀ, ਉਹ ਉਹਨਾਂ ਨੇ ਸੁਣੇ ਤੇ ਸ਼ਰਵਣ ਕੀਤੇ। ਤੇ ਉਸ ਤੋਂ ਬਾਅਦ ਜਦੋਂ ਸਾਡੇ ਡੰਗਰ ਵਗੈਰੇ ਵੀ ਹੈਗੇ ਸੀ ਤੇ ਮੇਰੇ ਪਾਪਾ ਸਵੇਰੇ 6 ਕੁ ਵਜੇ ਦੁੱਧ ਕੱਢਣ ਵਾਸਤੇ ਚੱਲੇ ਸੀ ਤੇ ਮੇਰੇ ਦਾਦੀ ਜੀ ਵੀ ਲਾਗੇ ਬੈਠੇ ਹੋਏ ਸੀ ਤੇ ਉਹ ਵੀ ਆਪਣਾ ਕੰਮ ਕਰਦੇ ਪਏ ਸੀ ਤੇ ਮੈਂ ਛੋਟੀ ਸੀ ਉਸ ਟਾਈਮ 'ਤੇ, 6 ਇਅਰਸ ਦੀ ਹੈਗੀ ਸੀ ਉਦੋਂ, ਤੇ ਮੈਂ ਵੀ ਲਾਗੇ ਆਪਣਾ ਸਕੂਲ ਜਾਣੀ ਸੀ ਤੇ ਤਿਆਰੀ ਕਰਦੇ ਪਏ ਸੀ ਆਪਾਂ। ਤੇ ਮੇਰੇ ਮੰਮਾ ਨੇ ਇੱਕਦਮ ਇੱਦਾਂ ਇੱਕਦਮ ਆਕੜ ਜਿਹੀ ਲਈ ਤੇ ਇਹੀ ਸ਼ਬਦ ਬੋਲੇ ਸੀ ਕਿ ਰਾਮ ਸਦਾ ਸੁਖ ਪਾਇਓ। ਬਸ ਇੰਨੀ ਗੱਲ ਕਰਕੇ ਉਹਨਾਂ ਨੇ ਆਪਣੇ ਜਿਹੜੇ ਸਵਾਸ ਛੱਡ ਦਿੱਤੇ ਸੀ। ਤੇ ਉਸ ਤੋਂ ਪਹਿਲਾਂ ਉਹ ਸਗੋਂ ਕਹਿੰਦੇ ਰਹੇ ਮੇਰੇ ਪਾਪਾ ਨੂੰ, ਮੇਰੀ ਦਾਦੀ ਨੂੰ, ਮੇਰੇ ਮੇਰੇ ਨਾਨਾ ਜੀ ਆ ਗਏ, ਮਤਲਬ ਮੇਰੇ ਨਾਨਾ ਜੀ ਨੇ ਜੋ ਮੇਰੇ ਨਾਨਕੇ ਸੀ, ਉਹਨਾਂ ਨੂੰ ਕਹਿੰਦੇ ਸੀ ਕਿ ਉਹ ਆ ਗਏ ਆ ਤੇ ਉਹ ਚੀਜ਼ ਵੀ ਇੱਥੇ ਆਹ ਖੜੀ ਆ, ਇਹਨੇ ਅੱਜ ਮੈਨੂੰ ਲੈ ਕੇ ਹੀ ਜਾਣਾ ਵਾ, ਅੱਜ ਇਹਨੇ ਮੈਨੂੰ ਲੈ ਜਾਣਾ ਵਾ, ਅੱਜ ਨਹੀਂ ਮੈਨੂੰ ਇਹਨੇ ਛੱਡਣਾ, ਅੱਜ ਮੈਨੂੰ ਲੈਣ ਆਈ ਆ। ਤੇ ਸਾਰੇ ਕਹਿੰਦੇ, ਦਾਦੀ ਵੀ ਕਹਿੰਦੀ, ਪਾਪਾ ਵੀ ਕਹਿੰਦੇ, ਤੂੰ ਇੱਦਾਂ ਕਿਉਂ ਬੋਲਦੀ ਆ, ਇਹ ਅੱਗੇ ਵੀ ਇੱਦਾਂ ਕਰਦੀ ਹੁੰਦੀ ਆ ਤੇ ਸ਼ਾਇਦ ਫਿਰ ਇਹਨੂੰ ਜ਼ਿਆਦਾ ਜ਼ੋਰ ਹੋ ਗਿਆ ਇੱਦਾਂ ਇਸ ਕਰਕੇ। ਤੇ ਪਾਠ ਵੀ ਕਰਨਾ ਮੇਰੀ ਦਾਦੀ ਨੇ ਕਦੇ ਕਈ ਵਾਰੀ ਲਾਗੇ ਬਹਿ ਕੇ ਜਿੰਨਾ ਕੁ, ਕਿਉਂਕਿ ਉਹਨਾਂ ਨੂੰ ਸਾਰੇ ਕੰਮ ਵੀ ਕਰਨੇ ਪੈਂਦੇ, ਸਾਨੂੰ ਵੀ ਸੰਭਾਲਣਾ, ਤਿੰਨਾਂ ਭੈਣਾਂ ਨੂੰ ਸਾਂਭਣਾ, ਘਰ ਦੀਆਂ ਜ਼ਿੰਮੇਵਾਰੀਆਂ, ਭਲੇ ਹੀ ਜੁਆਇੰਟ ਫੈਮਿਲੀ ਸੀ, ਚਾਚੇ ਤਾਏ ਵੀ ਸੀ, ਪਰ ਬਹੁਤ ਮੁਸ਼ਕਿਲ ਹੁੰਦਾ ਸੀ। ਤੇ ਇੱਦਾਂ ਕਰਦੇ ਕਰਦੇ ਉਹਨਾਂ ਨੇ ਆਪਣੇ ਸਵਾਸ ਛੱਡਤੇ। ਐਂਡ 'ਤੇ ਵੀ ਉਹੀ ਗੱਲ ਕਹਿ ਕੇ ਗਏ ਕਿ ਮੇਰੇ ਬੱਚਿਆਂ ਦਾ ਧਿਆਨ ਰੱਖਿਓ ਬਸ, ਤੇ ਵਾਹਿਗੁਰੂ ਜੀ ਦਾ ਨਾਂ ਲੈ ਕੇ ਉਹਨਾਂ ਨੇ ਆਪਣੇ ਸ਼ਵਾਸ ਛੱਡੇ। ਤੇ ਉਸ ਟਾਈਮ ਮੇਰੀ ਛੋਟੀ ਭੈਣ ਬਹੁਤ, ਉਸ ਟਾਈਮ ਬਹੁਤ, ਜਦੋਂ ਮੰਮਾ ਬਿਮਾਰ ਰਹਿੰਦੇ ਸੀ, ਉਹ ਵੀ ਬਹੁਤ ਕਮਜ਼ੋਰ ਸੀ ਉਸ ਟਾਈਮ, ਉਹ ਵੀ ਬਹੁਤ ਬਿਮਾਰ ਰਹਿੰਦੀ ਸੀ। ਜਦੋਂ ਤੱਕ ਦਾਦੀ ਸੀ ਉਦੋਂ ਤੱਕ ਤੇ ਚਲੋ ਵਧੀਆ ਸੀ, ਸਾਰਾ ਕੁਛ ਉਹ ਸੰਭਾਲ ਲੈਂਦੇ ਸੀ। ਤੇ ਅਸੀਂ ਸ਼ਹਿਰ ਰਹਿੰਦੇ ਹੁੰਦੇ ਸੀ ਕਿਰਾਏ 'ਤੇ, ਕਿਉਂਕਿ ਸਕੂਲ ਸਾਨੂੰ ਕਾਫੀ ਦੂਰ ਸੀ ਤੇ ਇਸ ਕਰਕੇ ਆਪਾਂ ਪਿੰਡ ਤੋਂ ਸ਼ਹਿਰ ਰਹਿੰਦੇ ਹੁੰਦੇ ਸੀ ਰੈਂਟ 'ਤੇ। ਤੇ ਉੱਥੋਂ ਮੇਰੇ ਦਾਦੀ ਸਾਡੇ ਕੋਲ ਹੁੰਦੇ ਸੀ, ਕਈ ਵਾਰੀ ਪਾਪਾ ਨੇ ਵੀ ਆ ਜਾਣਾ। ਤੇ ਉੱਥੇ ਜਦੋਂ ਮੇਰੇ ਦਾਦੀ ਜੀ ਸਾਡੇ ਕੋਲ ਰਹਿੰਦੇ ਸੀ ਤੇ ਸਾਰੀ ਸਿਸਟਰਸ ਦੇ ਐਗਜ਼ਾਮ ਵਗੈਰਾ ਹੋ ਗਏ ਸੀ। ਮੇਰੇ ਚਾਚਾ ਜੀ ਦੀਆਂ ਬੇਟੀਆਂ ਵੀ ਸਾਡੇ ਨਾਲ ਹੀ ਰਹਿੰਦੀਆਂ ਸੀ, ਜੁਆਇੰਟ ਫੈਮਿਲੀ ਸੀ, ਤੇ ਉਹਨਾਂ ਦੇ ਬੱਚੇ ਵੀ ਫਿਰ ਸਾਡੇ ਕੋਲ ਹੀ ਰਹਿੰਦੇ ਹੁੰਦੇ ਸੀ ਸ਼ਹਿਰ 'ਚ। ਤੇ ਜਦੋਂ ਮੇਰੇ ਦਾਦੀ ਜੀ ਪਿੰਡ ਉਹਨਾਂ ਨੂੰ ਜਾਣਾ ਸੀ, ਉਹਨਾਂ ਨੂੰ ਬੁਲਾਇਆ ਸੀ, ਕਹਿੰਦੇ ਕੋਈ ਜ਼ਰੂਰਤ ਸੀ ਤੇ ਇਸ ਕਰਕੇ ਉਹ ਪਿੰਡ ਚਲੇ ਗਏ। ਤੇ ਮੇਰੇ ਚਾਚਾ ਜੀ ਨੂੰ ਸਾਡੇ ਕੋਲ ਭੇਜਤਾ, ਕਹਿੰਦੇ ਵੀ ਕੁੜੀਆਂ ਕੋਲ ਰਾਤ ਤੁਸੀਂ ਰੁਕ ਜਿਓ ਤੇ ਮੈਂ ਪਿੰਡ ਜਾਣਾ ਵਾਂ। ਤੇ ਚਾਚਾ ਜੀ ਸਾਡੇ ਕੋਲ ਰਾਤ ਰਹੇ। ਤੇ ਦੂਜੀਆਂ ਤੇ ਚਲੋ ਛੋਟੀਆਂ ਸੀ, ਉਹ ਜਿਹੜੀਆਂ ਜਿਨ੍ਹਾਂ ਦੀ ਛੁੱਟੀਆਂ ਪੈ ਗਈਆਂ ਸੀ ਸਕੂਲ ਦੀਆਂ, ਉਹ ਮੇਰੀਆਂ ਸਿਸਟਰਸ, ਉਹ ਮੇਰੀ ਦਾਦੀ ਜੀ ਨਾਲ ਆ ਗਈਆਂ ਸੀ। ਤੇ ਅਸੀਂ ਦੋ ਭੈਣਾਂ ਸੀ ਉੱਥੇ ਤੇ ਦੋਵਾਂ ਦੇ ਐਗਜ਼ਾਮ ਚੱਲਦੇ ਪਏ ਸੀ। ਤੇ ਜਦੋਂ ਮੇਰੇ ਚਾਚਾ ਜੀ ਸਾਡੇ ਕੋਲ ਆਏ, ਸਵੇਰੇ ਮੇਰਾ ਪੇਪਰ ਸੀ ਤੇ ਮੈਂ ਪੇਪਰ ਦੇਣ ਗਈ, ਤੇ ਰਾਤ ਨੂੰ ਚਾਚਾ ਜੀ ਨੂੰ ਪਿੰਡੋਂ ਫੋਨ ਆਉਂਦਾ, ਕਹਿੰਦੇ ਕਿ ਦਾਦੀ ਜੀ ਬਿਮਾਰ ਨੇ ਤੇ ਤੁਹਾਨੂੰ ਜਾਣਾ ਪੈਣਾ ਵਾ। ਤੇ ਮੈਨੂੰ ਚਾਚਾ ਜੀ ਮਾੜਾ ਜਿਹਾ ਉਠਾ ਕੇ ਕਹਿੰਦੇ ਆ, ਗੁਰਜੀਤ ਤੇਰੀ ਦਾਦੀ ਨਹੀਂ ਠੀਕ ਤੇ ਮੈਂ ਪਿੰਡ ਚੱਲਿਆ ਵਾਂ, ਤੇ ਮੈਂ ਤੂੰ ਪੇਪਰ ਦੇ ਕੇ ਸਵੇਰੇ ਤੇ ਤੁਹਾਨੂੰ ਮੈਂ ਲੈ ਜਾਊਂਗਾ, ਤੇ ਪੇਪਰ ਹੋ ਜਾਊਗਾ ਤੇ ਮੈਂ ਤੁਹਾਨੂੰ ਲੈਣ ਆ ਜਾਊਂਗਾ। ਤੇ ਮੈਂ ਇਸ ਚੀਜ਼ ਕਿਹਾ ਠੀਕ ਹੈ ਚਾਚਾ ਜੀ। ਚਾਚਾ ਜੀ ਚਲੇ ਜਾਂਦੇ ਨੇ। ਤੇ ਸਵੇਰੇ ਜਦੋਂ ਮੈਂ ਪੇਪਰ ਦੇ ਕੇ ਵਾਪਸ ਸਕੂਲੋਂ ਪੇਪਰ ਦੇ ਕੇ ਵਾਪਸ ਆਉਣ ਲਈ 11-12 ਵਜੇ ਦਾ ਟਾਈਮ ਸੀ ਤੇ ਮੈਂ ਵਾਪਸ ਆਉਣ ਡਈ ਸੀ। ਤੇ ਉਦੋਂ ਮੇਰੀ ਗਲੀ ਦੀ ਇੱਕ ਕੁੜੀ ਸੀ ਤੇ ਉਹਨੇ ਮੈਨੂੰ ਦੱਸਿਆ, ਤੇ ਬਸ ਉਹਨੇ ਇੰਨੀ ਗੱਲ ਹੀ ਕਹੀ, ਉਹਨੇ ਕਿਤੇ ਸੁਣਿਆ ਹੋਊਗਾ ਜਾਂ ਉਹਨੂੰ ਪਤਾ ਲੱਗਾ, ਤੇ ਉਹਨੇ ਮੈਨੂੰ ਇੰਨੀ ਗੱਲ ਕਹੀ ਕਿ ਤੇਰੀ ਦਾਦੀ ਦੀ ਡੈਥ ਹੋ ਗਈ ਆ। ਬਸ ਉਸ ਟਾਈਮ ਮੈਂ ਰਿਟਰਨ ਆਉਂਦੀ ਪਈ ਸੀ, ਮੈਂ ਰਸਤੇ 'ਚੋਂ ਰੋਂਦੀ ਰੋਂਦੀ, ਕਿਉਂਕਿ ਇੱਕ ਉਹੀ ਸੀ ਜਿਹਦੇ ਕਰਕੇ ਅਸੀਂ ਸਾਰੇ ਵਧੀਆ ਮਤਲਬ ਚੱਲਣ ਡਏ ਸੀ ਫੈਮਿਲੀ ਦੇ ਵਿੱਚ, ਉਹਦੇ ਕਰਕੇ ਹੀ ਸਾਰਾ ਕੁਛ। ਸ਼ਾਇਦ ਰੱਬ ਨੂੰ ਇਹੀ ਮਨਜ਼ੂਰ ਸੀ।
ਪਹਿਲਾਂ ਤੇ ਮਨ ਹੀ ਨਹੀਂ, ਯਕੀਨ ਹੀ ਨਹੀਂ ਹੁੰਦਾ ਕਿ ਇੱਦਾਂ। ਪਹਿਲਾਂ ਉਸ ਟਾਈਮ ਤੇ ਮੈਂ ਰੋਂਦੀ ਰੋਂਦੀ ਘਰੇ ਆਈ ਤੇ ਜਿੱਥੇ ਆਪਾਂ ਕਿਰਾਏ 'ਤੇ ਰਹਿੰਦੇ ਸੀ, ਉਹ ਆਂਟੀ ਅੰਕਲ ਵੀ ਕਾਫੀ ਚੰਗੇ ਹੁੰਦੇ ਸੀ ਤੇ ਉਹਨਾਂ ਨੂੰ ਵੀ ਚਾਚਾ ਜੀ ਨੇ ਫੋਨ ਕਰਕੇ ਦੱਸਤਾ ਕਿ ਇੱਦਾਂ, ਤੇ ਉਹਨਾਂ ਨੇ ਕਿਹਾ ਤੂੰ ਕਿਉਂ ਰੋਏ ਦੀ ਆ, ਕੁਛ ਨਹੀਂ ਹੋਇਆ ਤੇਰੀ ਦਾਦੀ ਨੂੰ, ਉਹਨਾਂ ਨੇ ਆ ਜਾਣਾ ਵਾ, ਉਹ ਪਿੰਡ ਗਏ ਹੋਏ ਆ ਤੇ ਤੇਰੇ ਚਾਚਾ ਜੀ ਆਉਣ ਲੱਗੇ ਆ ਤੈਨੂੰ ਲੈਣ ਵਾਸਤੇ, ਪਾਪਾ ਜਾਂ ਚਾਚਾ ਆਉਣ ਲੱਗੇ ਆ ਬਸ ਤੈਨੂੰ ਲੈਣ ਵਾਸਤੇ, ਤੇ ਤੂੰ ਰੋ ਨਾ। ਬਟ ਮਨ ਨਹੀਂ ਸੀ ਮੰਨਦਾ ਪਿਆ ਕਿ ਹਾਂ ਇੱਦਾਂ ਕਿੱਦਾਂ, ਤੇ ਨਾ ਕਿਸੇ ਨਾਲ ਗੱਲ ਕਰਨ ਦੀ ਹਿੰਮਤ ਹੁੰਦੀ ਪਈ ਸੀ ਉਸ ਟਾਈਮ 'ਤੇ, ਤੇ ਬਸ ਰੋਈ ਗਏ। ਤੇ ਫਿਰ ਚਾਚਾ ਜੀ ਆਏ, ਲੈ ਕੇ ਗਏ। ਫਿਰ ਉੱਥੇ ਜਾ ਕੇ ਪਤਾ ਲੱਗਾ ਇੱਦਾਂ ਕਿ ਦਾਦੀ ਬਿਮਾਰ ਹੋਏ, ਇੱਕਦਮ ਉਹਨਾਂ ਨੂੰ ਅਟੈਕ ਹੀ ਹੋਇਆ ਤੇ ਉਹਨਾਂ ਦੀ ਡੈਥ ਹੋ ਗਈ। ਤੇ ਉਸ ਤੋਂ ਬਾਅਦ ਤੇ ਪਾਪਾ ਨੇ ਬਸ ਦਿਨ ਰਾਤ ਸ਼ਰਾਬ ਪੀਣੀ ਸ਼ੁਰੂ ਕਰਤੀ, ਦਿਨ ਰਾਤ ਉਹਨਾਂ ਨੇ ਡਰਿੰਕ ਕਰਨੀ ਸਟਾਰਟ ਕਰਤੀ। ਉਹਨਾਂ ਨੂੰ ਕੋਈ, ਪਹਿਲਾਂ ਤਾਂ ਚਲੋ ਦਾਦੀ ਰੋਕਦੇ ਸੀ ਕਿ ਨਹੀਂ ਡਰਿੰਕ ਨਹੀਂ ਕਰਨੀ, ਬਟ ਅੱਗੇ ਉਹਨਾਂ ਨੂੰ ਕੋਈ ਰੋਕਣ ਵਾਲਾ ਹੈਗਾ ਸੀ? ਹੁਣ ਕੋਈ ਰੋਕਦਾ ਵੀ ਨਹੀਂ ਸੀ। ਅਸੀਂ ਵੀ ਸਮਝਾਉਣਾ, ਪਾਪਾ ਮੈਂ ਸਮਝਾਉਣਾ ਨਹੀਂ, ਪਰ ਉਹਨਾਂ ਨੇ ਪੀਣੀ। ਤੇ ਜਦੋਂ ਫਿਰ ਦਾਦੀ ਤੋਂ ਬਾਅਦ ਪਿਆਰ ਕਰਨ ਵਾਲਾ ਵੀ ਕੋਈ ਨਹੀਂ ਸੀ ਹੈਗਾ, ਤੇ ਇੱਕ ਬੱਚਿਆਂ ਨੂੰ ਸਭ ਤੋਂ ਜ਼ਿਆਦਾ ਲੋੜ ਹੁੰਦੀ ਆ ਇੱਕ, ਅਗਰ ਮਾਂ ਨਹੀਂ ਹੈਗੀ ਤੇ ਚਲੋ ਪਿਓ ਕੋਲੋਂ ਹੀ ਮਾਂ ਪਿਓ ਦੋਵਾਂ ਦਾ ਪਿਆਰ ਮਿਲ ਜੇ। ਪਰ ਚਲੋ ਜਦੋਂ ਠੀਕ ਹੁੰਦੇ ਸੀ ਕਰਦੇ ਵੀ ਸੀ, ਪਰ ਜਦੋਂ ਇੱਦਾਂ ਉਹਨਾਂ ਨੇ ਜ਼ਿਆਦਾ ਕਰਕੇ ਤੇ ਅਸੀਂ ਉਹਨਾਂ ਨੂੰ ਦੇਖਿਆ ਕਿ ਡਰਿੰਕ ਕਰਕੇ ਨਾ ਘਰ ਦੇ ਵਿੱਚ ਲੜਾਈ ਝਗੜਾ, ਇੱਦਾਂ ਦਾ ਹੀ ਸੀਨ, ਇੱਦਾਂ ਦਾ ਹੀ ਮਾਹੌਲ ਰਿਹਾ ਹੈ। ਮੇਰੇ ਕਾਫੀ ਸੁਪਨੇ ਹੈਗੇ ਸੀ ਕਿ ਮੈਂ ਪੜ੍ਹ ਲਿਖ ਕੇ ਕੁਝ ਬਣਾਂ, ਕਿਉਂਕਿ ਜਦੋਂ ਮੰਮਾ ਬਿਮਾਰ ਹੁੰਦੇ ਸੀ, ਮੇਰੀਆਂ ਦੂਜੀਆਂ ਸਿਸਟਰਸ ਨੂੰ ਨਹੀਂ ਪਤਾ, ਪਰ ਮੈਨੂੰ ਉਦੋਂ ਥੋੜ੍ਹੀ ਥੋੜ੍ਹੀ ਸੰਭਾਲ ਸੀ, ਹੋਸ਼ ਸੀ। ਤੇ ਮੰਮਾ ਨੇ ਕਈ ਵਾਰੀ ਜਦੋਂ ਠੀਕ ਹੋਣਾ ਨਾ, ਮੇਰੇ ਡੈਡੀ ਨੂੰ ਕਹਿਣਾ ਜਾਂ ਸਾਨੂੰ ਆਵਾਜ਼ ਮਾਰ ਕੇ ਕਹਿਣਾ, ਮੇਰੇ ਪਾਪਾ ਨੂੰ, ਉਹਨਾਂ ਨੇ ਕਹਿਣਾ ਕਿ ਮੇਰੀ ਬੇਟੀਆਂ ਨੂੰ ਨਾ ਤੁਸੀਂ ਪੜ੍ਹਾ ਦਿਓ, ਮੇਰੀਆਂ ਬੇਟੀਆਂ ਨੂੰ, ਮੈਂ ਨਹੀਂ ਬਚਣਾ ਤੇ ਤੁਸੀਂ ਮੇਰੀ ਬੇਟੀਆਂ ਨੂੰ ਨਾ ਪੜ੍ਹਾ ਦਿਓ। ਤੇ ਇਹੀ ਮੇਰੀ ਮੰਮਾ ਹਮੇਸ਼ਾ ਪਾਪਾ ਨੂੰ ਇਹੀ ਕਹਿੰਦੇ ਹੁੰਦੇ ਸੀ। ਤੇ ਜਦੋਂ ਮੰਮਾ ਦੀ ਡੈਥ ਹੋਈ ਤੇ ਪਾਪਾ ਡਰਿੰਕ ਕਰਨ ਲੱਗ ਗਏ। ਤੇ ਫਿਰ ਵੈਸੇ ਮੈਂ ਉਹ ਚੀਜ਼ ਮੇਰੇ ਮਨ 'ਚ ਸੀ ਕਿ ਨਹੀਂ, ਮੈਂ ਕੁਛ ਕਰਨਾ ਵਾ, ਮੈਂ ਕੁਛ ਬਣਨਾ ਵਾ, ਮੈਂ ਪੜ੍ਹ ਲਿਖ ਕੇ ਕੁਛ ਬਣਨਾ। ਮੇਰਾ ਜ਼ਿਆਦਾ ਕਰਕੇ ਸਪੋਰਟਸ ਲਾਈਨ ਦੇ ਵਿੱਚ ਮੇਰਾ ਬਹੁਤ ਇੰਟਰਸਟ ਸੀ। ਮੈਂ ਕਾਫੀ ਸਟਰਗਲ ਕਰਦੀ ਹੁੰਦੀ ਸੀ, ਟਿਊਸ਼ਨ, ਸਕੂਲ, ਘਰ, ਸਾਰਾ ਮਤਲਬ ਮੈਨੇਜ ਕਰਨਾ, ਆਪਣੀ ਭੈਣਾਂ ਨੂੰ ਵੀ ਪੜ੍ਹਾਉਣਾ ਘਰੇ। ਜਦੋਂ ਤੱਕ ਤੇ ਮੇਰੇ ਦਾਦੀ ਸੀ ਨਾ, ਉਦੋਂ ਤੱਕ ਤੇ ਮੈਨੂੰ ਇੰਨਾ ਹੀ ਮਤਲਬ ਇੰਨੀ ਟੈਨਸ਼ਨ ਨਹੀਂ ਸੀ ਘਰ ਦੀ ਵੀ, ਨਾ ਇੰਨਾ ਪ੍ਰੈਸ਼ਰ ਹੁੰਦਾ ਸੀ। ਫਿਰ ਵੀ ਅਗਰ ਕਿਸੇ ਨੇ ਕੁਛ, ਚਾਚੇ ਤਾਏ ਨੇ, ਜੁਆਇੰਟ ਫੈਮਿਲੀ ਸੀ, ਅਗਰ ਚਾਚਾ ਤਾਇਆ ਜੀ ਨੇ ਕਿਸੇ ਨੇ ਕੁਛ ਕਹਿਣਾ ਕਿ ਦਾਦੀ ਨੇ ਝੱਟ ਕਹਿਣਾ ਕਿ ਨਹੀਂ, ਇਹਨਾਂ ਨੂੰ ਕੁਛ ਨਹੀਂ ਕਹਿਣਾ। ਬਹੁਤ ਸਪੋਰਟ ਕਰਦੇ ਸੀ ਮੈਨੂੰ ਤੇ ਬਹੁਤ ਪਿਆਰ ਕਰਦੇ ਸੀ ਮੇਰੇ ਦਾਦੀ ਜੀ। ਤੇ ਜਦੋਂ ਮੈਂ 11th class ਦੇ ਵਿੱਚ ਸੀ ਤੇ ਇੱਦਾਂ ਮੇਰੇ ਰਿਲੇਟਿਵ ਹੀ ਨੇ ਸਾਡੇ, ਤੇ ਉਹਨਾਂ ਨੇ ਰਿਸ਼ਤਾ ਲਿਆਂਦਾ ਤੇ ਮੈਂ ਤੇ ਨਹੀਂ ਸੀ ਮੰਨਦੀ, ਕਿਉਂਕਿ ਮੈਂ ਤੇ ਬਹੁਤ ਰੋਂਦੀ ਸੀ ਕਿ ਨਹੀਂ, ਮੈਂ ਪੜ੍ਹਨਾ ਵਾ, ਮੈਂ ਪੜ੍ਹਾਈ ਤੋਂ ਇਲਾਵਾ ਮੈਂ ਹਜੇ ਮੈਰਿਜ ਬਾਰੇ, ਨਾਲੇ ਮੇਰੀ ਏਜ ਵੀ ਨਹੀਂ ਸੀ ਹੈਗੀ ਉਸ ਟਾਈਮ 'ਤੇ, ਮੈਂ 17 ਇਅਰਸ ਦੀ ਸੀ ਤੇ ਮੈਂ ਮਨਾ ਕਰਦੀ ਸੀ ਕਿ ਨਹੀਂ, ਮੈਂ ਹਜੇ ਮੈਰਿਜ ਨਹੀਂ ਕਰਨੀ। ਨਾ ਨਾ ਕਰਦਿਆਂ ਮੇਰੀ ਮੈਰਿਜ ਹੋ ਗਈ ਤੇ ਮੈਂ ਆਪਣੇ ਜਿਹੜੇ ਸਹੁਰੇ ਸੀ ਉਹਨਾਂ ਨੂੰ ਵੀ ਮੈਂ ਕਿਹਾ ਕਿ ਮੈਂ study ਕਰਨੀ ਆ, ਤੇ ਮੇਰੇ ਹਸਬੈਂਡ ਜਿਹੜੇ ਆ ਉਹਨਾਂ ਨੇ ਕਿਹਾ ਨਹੀਂ, ਅਸੀਂ ਪੜ੍ਹਾਵਾਂਗੇ ਜਿੱਥੇ ਤੱਕ ਹੋਏਗਾ। ਤੇ ਚਲੋ ਜੋ ਵਾਹਿਗੁਰੂ ਨੇ ਵਧੀਆ ਕੀਤਾ, ਮੇਰਾ ਲਾਈਫ ਪਾਰਟਨਰ ਕਾਫੀ ਵਧੀਆ ਸੀ। ਪਹਿਲਾਂ ਪਹਿਲਾਂ ਤਾਂ ਮੈਂ ਜਿਸ ਮਾਹੌਲ ਦੇ ਵਿੱਚ ਰਹੀ ਸੀ, ਜਿਸ ਮਾਹੌਲ ਦੇ ਵਿੱਚ ਮੈਂ ਪਲੀ ਬੜੀ ਸੀ, ਮੈਂ ਬਹੁਤ ਗੁੱਸੇ ਵਾਲੀ ਅਤੇ ਬਹੁਤ ਚਿੜਚਿੜੇ ਟਾਈਪ ਦੀ ਸੀ। ਤੇ ਜਦੋਂ ਮੇਰੀ ਮੈਰਿਜ ਹੋਈ, ਇਹਨਾਂ ਨੇ ਕਾਫੀ ਮੈਨੂੰ ਪਿਆਰ ਨਾਲ ਸਮਝਾਉਣਾ, ਕਈ ਗੱਲਾਂ ਹੈ ਨਾ, ਕਈ ਗੱਲਾਂ ਦੇ ਵਿੱਚ ਮੈਂ ਇੱਦਾਂ ਬੱਚਿਆਂ ਵਾਲਾ ਕੰਮ, ਬੱਚੇ, ਕਿਉਂਕਿ ਇੰਨੀ ਸਮਝ ਤਾਂ ਉਸ ਟਾਈਮ ਹੈਗੀ ਨਹੀਂ ਸੀ, ਤੇ ਮੇਰੇ ਪਾਰਟਨਰ ਨੇ ਕਾਫੀ ਮੇਰੀ ਸਪੋਰਟ ਕੀਤੀ। ਤੇ ਮੈਂ ਫਿਰ ਮਹਾਰਾਸ਼ਟਰ ਤੋਂ 11th ਕੀਤੀ ਸੀ ਤੇ ਪਲੱਸ 2 ਮੈਂ ਅੰਮ੍ਰਿਤਸਰ ਤੋਂ ਕੀਤੀ ਸੀ। ਤੇ ਉਸ ਤੋਂ ਬਾਅਦ ਸਾਲ ਬਾਅਦ ਆਪਾਂ ਯੂਪੀ ਸ਼ਿਫਟ ਹੋ ਗਏ ਸੀ, ਉੱਥੇ ਜ਼ਮੀਨ ਲਈ ਤੇ ਆਪਾਂ ਉੱਥੇ ਚੱਲ ਗਏ। 5 ਸਾਲ ਮੈਂ ਉੱਥੇ ਲਗਾਏ। ਮੇਰੇ ਹਸਬੈਂਡ ਉਸ ਟਾਈਮ ਜੋਬ ਵਗੈਰਾ ਕੁਛ ਨਹੀਂ ਸੀ ਕਰਦੇ, ਤੇ ਉਹਨਾਂ ਨੇ ਫਿਰ ਕਹਿੰਦੇ ਕਿ ਆਪਣੀ ਖੇਤੀਬਾੜੀ ਹੈ ਤੇ ਆਪਾਂ ਉੱਥੇ ਜਾਣਾ ਵਾ, ਤੇ ਫਿਰ ਆਪਾਂ ਯੂਪੀ ਸ਼ਿਫਟ ਹੋ ਗਏ। ਬਟ ਮੇਰੀ ਇੱਕ ਹੀ ਜਿੱਦ ਸੀ ਕਿ ਮੈਂ ਪੜ੍ਹਨਾ ਵਾ, ਤੇ ਪੜ੍ਹਾਈ ਨੂੰ ਲੈ ਕੇ, ਕਿਉਂਕਿ ਮੇਰੇ ਮੰਮਾ, ਤੁਹਾਨੂੰ ਮੈਂ ਦੱਸਿਆ ਨਾ ਕਿ ਮਤਲਬ ਜਦੋਂ ਮੰਮਾ ਕਹਿੰਦੇ ਹੁੰਦੇ ਸੀ ਕਿ ਮੇਰੀਆਂ ਬੇਟੀਆਂ ਪੜ੍ਹਾ ਦੀ, ਚਲੋ ਪਾਪਾ ਨੇ ਉਹ ਗੱਲ ਨਹੀਂ ਕੀਤੀ, ਉਹਨਾਂ ਨੇ ਆਪਣਾ ਡਰਿੰਕ ਨੂੰ ਸਹਾਰਾ ਬਣਾ ਲਿਆ ਤੇ ਚਲੋ ਮੈਰਿਜ ਕਰਤੀ, ਜਿੱਦਾਂ ਜਿੰਨੀ ਕੁ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਸਮਝੀ ਉਹਨਾਂ ਨੇ ਨਿਭਾਤੀ। ਤੇ ਮੈਨੂੰ ਇਹ ਹੁੰਦਾ ਸੀ ਕਿ ਨਹੀਂ, ਮੈਂ ਪੜ੍ਹਨਾ ਵਾ, ਮੈਂ ਪੜ੍ਹ ਕੇ ਕੁਛ ਕਰਨਾ ਵਾ, ਕੁਛ ਬਣਨਾ ਵਾ। ਤੇ ਮੈਂ ਕਿਹਾ, ਇਹਨਾਂ ਨੂੰ ਕਿਹਾ ਕਿ ਮੈਂ ਆਪਣੀ ਗ੍ਰੈਜੂਏਸ਼ਨ ਕਰਨੀ ਹੈ। ਮੇਰੇ ਹਸਬੈਂਡ ਵੀ ਮੰਨਦੇ ਸੀ, ਜੁਆਇੰਟ ਫੈਮਿਲੀ ਸੀ ਤੇ ਫਿਰ ਤੁਹਾਨੂੰ ਪਤਾ ਜੁਆਇੰਟ ਫੈਮਿਲੀ ਦੇ ਵਿੱਚ ਕਾਫੀ ਹਰ ਕਿਸੇ ਦੇ ਆਪੋ ਆਪਣਾ ਵਿਚਾਰ ਹੁੰਦੇ ਆ। ਤੇ ਉਹਨਾਂ ਨੇ ਕਿਹਾ ਕਿ ਦੇਖ ਲਓ ਵੀ ਆਪਾਂ ਹੁਣ ਪਲੱਸ 2 ਕਰਵਾਤੀ ਆ ਤੇ ਤੁਹਾਡੀ ਮਰਜ਼ੀ ਆ, ਆਪਾਂ ਹੁਣ ਅੱਗੇ ਤੇ ਨਹੀਂ ਕਰਵਾ ਸਕਦੇ। ਤੇ ਫਿਰ ਮੈਂ ਆਪਣੇ ਪਾਪਾ ਨੂੰ ਕਿਹਾ ਕਿ ਮੈਨੂੰ ਥੋੜ੍ਹੇ ਪੈਸਿਆਂ ਦੀ ਨੀਡ ਆ, ਤੇ ਫਿਰ ਮੈਂ ਓਪਨ ਦੇ ਵਿੱਚ ਆਪਣੀ ਗ੍ਰੈਜੂਏਸ਼ਨ ਕੰਪਲੀਟ ਕੀਤੀ। ਤੇ ਉਹ ਮੈਂ ਐਗਜ਼ਾਮ ਟਾਈਮ ਜਾਂਦੀ ਸੀ, study ਮੈਂ ਘਰੇ ਕਰਦੀ ਸੀ। ਪਹਿਲਾਂ ਤਾਂ ਚਲੋ ਜੁਆਇੰਟ ਫੈਮਿਲੀ ਸੀ ਇੱਥੇ ਵੀ, ਤੇ ਕਈ ਪੜ੍ਹਾਈ ਤੋਂ ਕਰਦੇ ਵੀ ਸੀ ਕਿ ਨਹੀਂ, ਤੇ ਪਰ ਫਿਰ ਵੀ ਉਹਨਾਂ ਨੇ ਚਲੋ ਜਿੱਥੇ ਤੱਕ ਹੋਇਆ ਪੋਸੀਬਲ ਉਹਨਾਂ ਨੇ ਮੈਨੂੰ ਪੜ੍ਹਾਇਆ। ਉਹ ਵੀ ਟਾਈਮ ਕਾਫੀ ਔਖਾ ਸੀ ਮੇਰੇ ਲਈ, ਕਿਉਂਕਿ ਮੈਰਿਜ ਨੂੰ ਵੀ 2 ਸਾਲ ਹੋ ਚੱਲੇ ਸੀ ਤੇ ਕੋਈ ਬੇਬੀ ਨਹੀਂ ਸੀ ਹੈਗਾ, ਤੇ ਲੋਕੀ ਗੱਲਾਂ ਕਰਦੇ ਸੀ ਕਿ ਹਾਂ ਇੰਨਾ ਟਾਈਮ ਹੋ ਗਿਆ। ਤੇ ਉਸ ਤੋਂ ਸਾਡੀ ਮੈਰਿਜ ਤੋਂ ਸਾਲ ਬਾਅਦ ਮੇਰੇ ਜੇਠ ਦੀ ਮੈਰਿਜ ਹੋਈ ਸੀ ਤੇ ਉਹਨਾਂ ਦੇ ਬੇਬੀ ਹੋਇਆ। ਉਸ ਤੋਂ ਬਾਅਦ ਤੇ ਫਿਰ ਮੈਨੂੰ ਘਰੋਂ ਵੀ ਬਾਹਰੋਂ ਵੀ ਹਰ ਪਾਸਿਓਂ ਸੁਣਨ ਨੂੰ ਮਿਲਦਾ ਸੀ, ਤਾਨੇ ਸੁਣਨੇ ਕਿ ਹਾਂਜੀ ਇੰਨਾ ਟਾਈਮ ਹੋ ਗਿਆ। ਤੇ ਅਸੀਂ ਕਾਫੀ ਟਰੀਟਮੈਂਟ ਵਗੈਰਾ ਵੀ ਲਿਆ। ਉਦੋਂ ਤਾਂ ਮੈਂ ਬਿਲਕੁਲ ਟੁੱਟ ਗਈ ਸੀ ਜਦੋਂ ਕਿਸੇ ਨੇ ਆ ਕੇ ਕਿਹਾ ਕਿ ਹਾਂ ਇਹਨਾਂ ਦੇ ਤਾਂ ਕਰਮਾਂ 'ਚ ਹੀ ਨਹੀਂ ਹੈ, ਇਹਨਾਂ ਦੇ ਤਾਂ ਹੋਣਾ ਹੀ ਨਹੀਂ ਆ। ਤੇ ਮੇਰਾ ਯਕੀਨ ਸੀ ਕਿ ਜੇ ਮੈਂ ਇੰਨਾ ਸਟਰਗਲ ਕੀਤਾ ਉਸ ਟਾਈਮ ਮੇਰੀ ਮਹਾਰਾਜ ਨੇ ਮੇਰੀ ਬਾਂਹ ਨਹੀਂ ਛੱਡੀ। ਮੈਂ ਮਹਾਰਾਸ਼ਟਰ ਦੇ ਵਿੱਚ ਪੜ੍ਹੀ ਪਲੀ ਸੀ ਤੇ ਮੈਨੂੰ ਇੰਨਾ ਆਪਣੇ ਸਿੱਖ ਇਤਿਹਾਸ ਬਾਰੇ ਨਹੀਂ ਸੀ ਪਤਾ।
ਤੇ ਉਸ ਟਾਈਮ ਵੀ ਮੈਨੂੰ ਪੰਜਾਬੀ ਨਹੀਂ ਸੀ ਆਉਂਦੀ ਤੇ ਮੈਂ ਹਿੰਦੀ ਦੇ ਵਿੱਚ ਪਾਠ ਕਰਦੀ ਸੀ। ਰਹਿਰਾਸ ਸਾਹਿਬ ਮੈਂ ਸ਼ਾਮਾਂ ਨੂੰ ਕਰਨਾ ਹੀ ਕਰਨਾ ਹੁੰਦਾ ਸੀ, ਸਵੇਰੇ ਤੇ ਚਲੋ ਨਹੀਂ ਸੀ ਮੈਂ ਕਰਦੀ, ਤੇ ਮੈਂ ਰਹਿਰਾਸ ਸਾਹਿਬ ਕਰਨਾ ਜਿੰਨਾ ਕੁ ਮੈਨੂੰ ਮੇਰੀ ਨੌਲੇਜ ਦੇ ਅਕੋਰਡਿੰਗ ਜਿੰਨਾ ਕੁ ਮੈਨੂੰ ਪਤਾ ਸੀ, ਜਿੰਨਾ ਕੁ ਘਰ ਦੇ ਮੇਰੀ ਦਾਦੀ ਜੀ ਨੇ ਦੱਸਿਆ ਜਾਂ ਉੱਥੇ ਦੇ ਅਸੀਂ ਜੋ, ਕਿਉਂਕਿ ਉੱਥੇ ਮਰਾਠੀ ਹੁੰਦੀ ਸੀ, ਆਪਾਂ ਮਰਾਠੀ ਪੜ੍ਹੀ ਆ ਤੇ ਪੰਜਾਬੀ ਉੱਥੇ ਹੁੰਦੀ ਨਹੀਂ ਸੀ। ਪੰਜਾਬੀ ਮੈਂ ਪਲੱਸ 2 ਦੇ ਵਿੱਚ ਉਹ ਵੀ ਮੈਂ ਘਰੇ study ਕੀਤੀ ਪੰਜਾਬੀ ਦੀ ਵੀ। ਉਸ ਤੋਂ ਬਾਅਦ ਮੇਰੇ ਜੇਠ ਦੇ ਬੇਟਾ ਹੋਇਆ ਤੇ ਉਹਨੂੰ ਵੀ ਮਤਲਬ ਕਾਫੀ ਸਾਰੇ ਪਿਆਰ ਕਰਦੇ ਸੀ ਤੇ ਮੇਰੇ ਨਾਲ ਤੇ ਉਹਦੀ ਇੰਨੀ ਜ਼ਿਆਦਾ ਅਟੈਚਮੈਂਟ ਸੀ, ਮੈਨੂੰ ਮੰਮਾ ਹੀ ਕਹਿੰਦਾ ਸੀ ਉਹ। ਤੇ ਜਦੋਂ ਉਹ 1.5 ਸਾਲ ਦਾ, ਕਾਫੀ ਮੇਰੇ ਨਾਲ ਉਹਦੇ ਨਾਲ ਕਾਫੀ ਉਹਦਾ ਮੇਰੇ ਨਾਲ ਪਿਆਰ ਸੀ, ਆਪਣੀ ਮਾਂ ਵਾਂਗੂ ਹੀ। ਜਨਮ ਮੇਰੀ ਜਠਾਣੀ ਨੇ ਦਿੱਤਾ ਸੀ ਪਰ ਪਾਲਿਆ ਪੋਸਿਆ ਉਹਨੂੰ ਮੈਂ ਸੀ ਆਪਣੇ ਹੱਥਾਂ ਨਾਲ, ਬਹੁਤ ਪਿਆਰ ਸੀ ਉਹਦੇ ਨਾਲ ਵੀ। ਤੇ ਜਦੋਂ 1.5 ਸਾਲ 3 ਸਾਲ ਦਾ ਹੋਇਆ, ਜਦੋਂ ਉਹ 1.5 ਸਾਲ ਦਾ ਸੀ ਉਦੋਂ ਮੇਰੇ ਬੇਟੀ ਹੋਈ। ਤੇ ਬੇਟੀ ਹੋਣ 'ਤੇ ਵੀ ਇੰਨਾ ਮਤਲਬ ਕਿਸੇ ਨੂੰ ਚਾਅ ਨਹੀਂ ਸੀ ਹੈਗਾ ਕਿ ਹਾਂ ਬੇਟੀ ਹੋਈ ਤੇ ਨਹੀਂ, ਤੇ ਮੇਰੇ ਵਾਸਤੇ ਤੇ ਮੇਰਾ ਪਹਿਲਾ ਬੱਚਾ ਸੀ, ਭਾਵੇਂ ਉਹ ਬੇਟੀ ਭਾਵੇਂ ਬੇਟਾ, ਮੇਰੇ ਲਈ ਉਹ ਸਭ ਤੋਂ ਵਧੀਆ ਪਲ ਸੀ ਕਿ ਮੈਨੂੰ ਵਾਹਿਗੁਰੂ ਨੇ ਇੰਨੇ ਲਾਇਕ ਸਮਝਿਆ। ਚਲੋ ਮਹਾਰਾਜ ਨੇ ਮੇਰੀ ਵੀ ਸੁਣੀ, ਮੇਰੇ ਬੇਟੀ ਹੋਈ ਤੇ ਦੋਨੋਂ ਭੈਣ ਭਰਾ ਦਾ ਬਹੁਤ ਪਿਆਰ ਸੀ, ਵਧੀਆ ਚੱਲਦਾ ਪਿਆ ਸੀ ਸਾਰਾ ਕੁਛ। ਤੇ ਉਹ ਵੀ 3 ਸਾਲ ਦਾ ਹੋਇਆ ਤੇ ਉਹਨੂੰ ਵੀ ਸੱਪ ਲੜ ਗਿਆ ਤੇ ਉਹਦੀ ਡੈਥ ਹੋ ਗਈ। ਉਹ ਵੀ ਉਸ ਟਾਈਮ ਵੀ ਇੰਨਾ ਹੋਇਆ ਸੀ ਕਿ ਇੱਕ ਹਿਸਾਬ ਦਾ ਉਹ ਨਾ ਮੇਰਾ ਪਹਿਲੇ ਬੱਚੇ ਵਰਗਾ ਮੈਨੂੰ ਉਹ ਲੱਗਦਾ ਸੀ ਕਿ ਉਹ ਮੇਰਾ ਪਹਿਲਾ ਬੱਚਾ ਵਾ, ਭਾਵੇਂ ਮੈਂ ਉਹਨੂੰ ਜਨਮ ਨਹੀਂ ਦਿੱਤਾ ਪਰ ਮੈਂ ਉਹਨੂੰ ਪਾਲਿਆ ਪੋਸਿਆ ਸੀ ਮੇਰੇ ਹੱਥਾਂ 'ਚ, ਅੱਜ ਵੀ ਨਹੀਂ ਉਹ ਭੁੱਲਦਾ। ਉਹ ਪਿਆਰ ਵੀ ਮੇਰੇ ਨਾਲ ਇੰਨਾ ਸੀ, ਮੈਂ ਉਹਨੂੰ ਆਪਣੇ ਬੱਚਿਆਂ ਵਾਂਗੂ ਟਰੀਟ ਕੀਤਾ ਸੀ। ਮੈਂ ਉਹਨੂੰ ਗੁੱਸੇ ਵੀ ਹੋਣਾ, ਉਹਨੂੰ ਪਿਆਰ ਵੀ ਕਰਨਾ, ਜਿੱਥੇ ਮੈਂ ਲੈ ਕੇ ਜਾਣਾ ਉਹਨੂੰ ਲੈ ਕੇ ਜਾਣਾ। ਤੇ ਉਸ ਤੋਂ ਬਾਅਦ ਵੈਸੇ ਤਾਂ ਦਿਲ ਹੀ ਨਹੀਂ ਕਰਦਾ ਹੁੰਦਾ ਸੀ ਉੱਥੇ ਰਹਿਣ ਦਾ, ਜਦੋਂ ਉਹਦੀ ਡੈਥ ਤੋਂ ਬਾਅਦ ਮਨ ਹੀ ਨਹੀਂ ਕਰਦਾ ਹੁੰਦਾ ਘਰ ਦੇ ਵਿੱਚ ਕਿਸੇ ਵੀ, ਸਾਡੇ ਮੇਰੇ ਸਹੁਰਾ ਸੱਸ, ਮੇਰੇ ਜੇਠ ਜਠਾਣੀ, ਕਿਸੇ ਦਾ ਵੀ ਉੱਥੇ ਰਹਿਣ ਮਨ ਨਹੀਂ ਸੀ ਕਰਦਾ। ਪਰ ਜਦੋਂ ਘਰੋਂ ਇੱਕ ਜੀਅ ਚਲ ਜਾਂਦਾ ਫਿਰ ਨਾਲੇ ਉਹ। ਉਸ ਤੋਂ ਬਾਅਦ ਮੈਂ ਆਪਣੀ ਬੇਟੀ, ਮੇਰੀ ਬੇਟੀ 3 ਸਾਲ ਦੀ ਹੋਈ ਤੇ ਫਿਰ ਮੈਂ ਇਹਨਾਂ ਨੂੰ ਕਿਹਾ ਕਿ ਮੈਂ ਉੱਥੇ ਬੈਕਵਰਡ ਜਿਹਾ ਏਰੀਆ ਸੀ, ਉੱਥੇ ਸਕੂਲ ਵਗੈਰਾ ਕੋਈ ਲਾਗੇ ਬੰਨੇ ਹੈਗਾ ਨਹੀਂ ਸੀ, ਤੇ ਮੈਂ ਇਹਨਾਂ ਨੂੰ ਕਿਹਾ ਕਿ ਮੈਂ ਆਪਣੀ ਬੇਟੀ ਨੂੰ ਪੜ੍ਹਾਉਣਾ ਲਿਖਾਉਣਾ, ਚਲੋ ਮੈਂ ਤੇ ਔਖਾ ਸੌਖਾ ਜਿੱਥੇ ਤੱਕ ਮੇਰੇ ਤੋਂ ਹੋਇਆ ਮੈਂ ਕੀਤਾ, ਪਰ ਮੈਂ ਹੁਣ ਆਪਣੀ ਬੱਚੀ ਨੂੰ ਲੈ ਕੇ ਕੁਛ ਇੱਦਾਂ ਦਾ ਨਹੀਂ ਕਰ ਸਕਦੀ। ਮੈਂ ਇਹਨੂੰ ਪੜ੍ਹਾਉਣਾ, ਭਾਵੇਂ ਮੈਨੂੰ ਜੋਬ ਕਰਨੀ ਪਵੇ, ਭਾਵੇਂ ਮੈਨੂੰ ਜਿੱਦਾਂ ਮਰਜ਼ੀ ਮੈਂ ਕਰੂੰਗੀ, ਪਰ ਮੈਂ ਆਪਣੀ ਬੇਟੀ ਨੂੰ ਪੜ੍ਹਾਉਣਾ ਵਾ। ਤੇ ਮੈਂ ਉਹਦੇ ਕਰਕੇ ਮੈਂ ਅੰਮ੍ਰਿਤਸਰ ਸਾਹਿਬ ਆਈ। ਉਸ ਟਾਈਮ 'ਤੇ ਨਾ ਸਿਟੀ ਦੇ ਵਿੱਚ ਕੋਈ ਘਰ ਸੀ, ਇੱਥੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਕੁਛ ਨਹੀਂ ਸੀ ਉਸ ਟਾਈਮ, ਜ਼ਮੀਨ ਵਗੈਰਾ ਆਪਣੀ ਉੱਥੇ ਸੀ। ਮੇਰੇ ਹਸਬੈਂਡ ਕੋਲ ਕੋਈ ਜੋਬ ਨਹੀਂ ਸੀ, ਨਾ ਮੇਰੇ ਕੋਲ ਸੀ। ਗ੍ਰੈਜੂਏਸ਼ਨ ਮੈਂ ਕੀਤੀ ਹੋਈ ਸੀ, ਬਟ ਮੈਨੂੰ ਇੱਕ ਮੇਰੇ 'ਤੇ ਅਤੇ ਇੱਕ ਵਾਹਿਗੁਰੂ ਜੀ 'ਤੇ ਯਕੀਨ ਸੀ ਕਿ ਜੇ ਮੈਂ ਆਪਣੀ ਬੇਟੀ ਬਾਰੇ ਸੋਚਣ ਡਈ ਹਾਂ, ਜੇ ਉਹ ਮੈਨੂੰ ਉਹ ਰਾਹ ਦਿਖਾਉਣ ਡਿਆ, ਮੈਂ ਕੁਛ ਨਾ ਕੁਛ ਤਾਂ ਕਰੂੰਗੀ। ਉਹ ਮਾਲਕ ਤਾਂ ਹੈਗਾ ਨਾ ਮੇਰਾ, ਉਹ ਤਾਂ ਮੇਰੀ ਸਪੋਰਟ ਕਰੂਗਾ।
ਤੇ ਮੈਂ ਅੰਮ੍ਰਿਤਸਰ ਸਾਹਿਬ ਆਈ, ਉਸ ਟਾਈਮ 2 ਮਹੀਨੇ ਆਪਾਂ ਰੈਂਟ 'ਤੇ ਰਹੇ। ਫਿਰ ਮੇਰੇ ਉਸ ਟਾਈਮ ਬੇਟੀ ਨੂੰ ਵੀ ਸਕੂਲ ਪਾਤਾ ਤੇ ਉਸ ਤੋਂ ਬਾਅਦ ਜਦੋਂ ਮੈਂ ਇੱਥੇ ਆਈ ਹਾਂ, 5-6 ਦਿਨ ਬਾਅਦ ਹੀ ਮੈਂ ਜੋਬ ਆਪਣੀ ਪਲੇਸਮੈਂਟ ਦੇ ਥਰੂ ਮੈਂ ਆਪਣੀ ਜੋਬ ਲਈ ਤੇ ਉਸ ਟਾਈਮ ਸਿਰਫ 6000 'ਤੇ ਮੈਨੂੰ ਜੋਬ ਮਿਲੀ ਸੀ ਪ੍ਰਾਈਵੇਟ ਸੈਕਟਰ ਦੇ ਵਿੱਚ, ਇਮੀਗ੍ਰੇਸ਼ਨ ਦੇ ਵਿੱਚ। ਤੇ ਥੈਂਕਫੁਲ ਤਾਂ ਉਹਨਾਂ ਦੀ ਵੀ ਜਿਨ੍ਹਾਂ ਨੇ ਮੈਨੂੰ ਜੋਬ ਦਿੱਤੀ। ਫਸਟ ਟਾਈਮ ਮੈਂ ਜੋਬ ਕੀਤੀ ਤੇ ਉਹਦੇ ਨਾਲ ਫਿਰ ਉਸ ਤੋਂ ਬਾਅਦ ਘਰ ਕਾਫੀ ਚਲਾਉਣਾ ਮੁਸ਼ਕਿਲ ਸੀ ਉਸ ਟਾਈਮ ਵੀ, ਕੁਛ ਜ਼ਮੀਨ ਤੋਂ ਵੀ ਆ ਜਾਂਦੇ ਸੀ ਪੈਸੇ ਠੇਕੇ ਵਗੈਰੇ ਦੇ ਤੇ ਕੁਛ ਇੱਦਾਂ। ਤੇ ਫਿਰ ਮੇਰੇ ਸਹੁਰਾ ਸਾਹਿਬ ਨੇ ਸਾਨੂੰ ਘਰ ਲੈ ਕੇ ਦਿੱਤਾ। ਹੌਲੀ ਹੌਲੀ ਇੱਦਾਂ ਕਰਕੇ ਅੱਜ ਮੈਂ ਸਾਰਾ ਕੁਛ ਸਾਡੇ ਘਰ ਹੈਗਾ ਵਾ ਤੇ ਆਪਣਾ ਖੁਦ ਦਾ ਘਰ ਆ, ਸਾਰਾ ਕੁਝ ਸਾਡੇ ਕੋਲ ਆ। ਤੇ ਉਸ ਤੋਂ ਬਾਅਦ ਲੋਕਡਾਊਨ 'ਚ ਵੀ ਮੇਰੀ ਜੋਬ 'ਤੇ ਚਲ ਗਈ ਸੀ। ਮੇਰੇ ਹਸਬੈਂਡ ਨੂੰ ਵੀ ਉਸ ਟਾਈਮ ਪਹਿਲਾਂ ਤਾਂ ਕੋਈ ਜੋਬ ਨਹੀਂ ਸੀ ਤੇ ਕੁਛ ਟਾਈਮ ਬਾਅਦ ਫਿਰ ਬਾਬਾ ਜੀ ਦੀ ਕਿਰਪਾ ਨਾਲ ਉਹਨਾਂ ਨੂੰ ਵੀ ਜੋਬ ਮਿਲ ਗਈ। ਮੇਰੇ ਨਾ ਆਪਣੇ ਰਿਸ਼ਤੇਦਾਰਾਂ ਨੇ ਇੰਨੀ ਬਾਂਹ ਨਹੀਂ ਫੜੀ ਜਿੰਨਾ ਮੇਰਾ ਬਾਹਰ ਵਾਲਿਆਂ ਨੇ, ਮੇਰੇ ਫਰੈਂਡ, ਮੇਰੀਆਂ ਆਂਢ ਗੁਆਂਢ ਫਰੈਂਡ ਸਰਕਲ ਦੇ ਵਿੱਚ ਜੋ ਮਤਲਬ ਪਿਆਰ ਬਣਿਆ ਹੋਇਆ ਵਾ, ਉਹ ਮੇਰੇ ਹਰ ਜਗ੍ਹਾ ਮੇਰੀ, ਜੇ ਕਹਿੰਦੇ ਨਾ ਆਪਾਂ ਕਿਸੇ ਦਾ ਕਦੇ ਮਾੜਾ ਨਹੀਂ ਸੋਚਿਆ, ਹਰ ਕਿਸੇ ਦੀ ਜਿੱਥੇ ਤੱਕ ਹੋਏ ਆਪਾਂ ਉਹਦੀ ਬਾਂਹ ਫੜੀ ਆ। ਤੇ ਅੱਗੋਂ ਮਾਲਕ ਨੇ ਵੀ ਮੈਨੂੰ ਇੱਦਾਂ ਇੱਦਾਂ ਦੇ ਲੋਕ ਮਿਲਵਾਏ ਮੇਰੀ ਲਾਈਫ ਦੇ ਵਿੱਚ ਜਿਹੜੇ ਹਮੇਸ਼ਾ ਮੇਰੀ ਸਪੋਰਟ ਦੇ ਵਿੱਚ ਖੜ੍ਹੇ ਰਹੇ ਨੇ। ਖਾਸ ਕਰ ਮੇਰਾ ਆਂਢ ਗੁਆਂਢ, ਉਹ ਇੰਨਾ ਚੰਗਾ ਆ ਨਾ, ਇੰਨਾ ਮਤਲਬ ਮੇਰੀਆਂ ਭੈਣਾਂ ਵਾਂਗੂ, ਭੈਣਾਂ ਤੋਂ ਵੱਧ ਕੇ ਆ ਮੇਰੇ ਲਈ, ਕਿਉਂਕਿ ਹੁਣ ਲੋਕਡਾਊਨ ਦੇ ਵਿੱਚ ਵੀ ਉਹਨਾਂ ਨੇ ਕਾਫੀ ਸਾਡੀ ਸਪੋਰਟ ਕੀਤੀ। ਮੇਰੇ ਹਸਬੈਂਡ ਨੂੰ ਜੋਬ ਵੀ ਉਹਨਾਂ ਨੇ ਹੀ ਦਵਾਈ ਸੀ। ਮੇਰੀ ਜਿਹੜੀ ਜਿੱਥੇ ਆਪਾਂ ਪਹਿਲਾਂ ਰਹਿੰਦੇ ਸੀ ਉੱਥੇ ਮਤਲਬ ਉਹਨਾਂ ਨੇ, ਮੇਰੀ ਫਰੈਂਡ ਹੀ ਬਣੀ ਹੋਈ ਸੀ ਗੁਆਂਢ ਦੇ ਵਿੱਚ, ਤੇ ਉਹਨਾਂ ਨੇ ਉਹਨਾਂ ਨੂੰ ਜੋਬ 'ਤੇ ਲਵਾਇਆ ਸੀ। ਲੋਕਡਾਊਨ ਤੋਂ ਬਾਅਦ ਮੇਰੀ ਇੱਕ ਸੈਕਿੰਡ ਬੇਟੀ ਹੋਈ ਤੇ ਉਦੋਂ ਵੀ ਸਾਰੇ ਕਹਿੰਦੇ ਸੀ ਕਿ ਹਾਂ ਚਲੋ, ਮੇਰੇ ਲਈ ਤੇ ਹਰ ਕਿਸੇ ਨੂੰ ਆਸ ਹੁੰਦੀ ਹੈ ਕਿ ਚਲੋ ਸੈਕਿੰਡ ਬੇਬੀ ਆ, ਬੇਟਾ ਹੋ ਜਾਊਗਾ, ਤੇ ਹਰ ਕਿਸੇ ਨੂੰ ਹੈਗਾ ਸੀ। ਤੇ ਚਲੋ ਪਰ ਇਹ ਵੀ ਕਿਤੇ ਰੱਬ ਦੀ ਦਿੱਤੀ ਦਾਤ ਆ, ਇਹਨੂੰ ਥੋੜ੍ਹੀ ਆਪਾਂ ਕਹਿ ਸਕਦੇ ਹਾਂ ਕਿ ਮਾੜੀ ਆ। ਚਲੋ ਚੰਗੀ ਚੀਜ਼ ਹੋ ਜਾਂਦੀ ਚੰਗੀ, ਤੇ ਦੱਸੋ ਇਹ ਮਾੜੀ ਚੀਜ਼ ਆ? ਜੋ ਰੱਬ ਨੇ ਦਿੱਤੀ ਆ ਉਹ ਚੰਗੀ ਆ। ਤੇ ਮੈਨੂੰ ਤੇ ਆਪਣੀ ਬੇਟੀਆਂ ਦੇ ਵਿੱਚ ਕੋਈ, ਮੈਂ ਤੇ ਆਪਣੇ ਬੱਚਿਆਂ ਨੂੰ ਮੁੰਡਿਆਂ ਵਾਂਗੂ ਹੀ ਰੱਖਿਆ ਵਾ। ਕਈ ਇਸ ਚੀਜ਼ ਤੋਂ ਫੀਲ ਵੀ ਕਰਦੇ ਆ ਕਿ ਇਹ ਇੱਦਾਂ ਨੇ ਆਪਣੇ ਬੱਚੇ ਕਿੱਦਾਂ ਇਹ ਸਟਰਗਲ ਵੀ ਕਰਨ ਡਈ ਆ, ਹੈ ਨਾ, ਤੇ ਇਹਨੇ ਤਾਂ ਵੀ ਆਪਣੇ ਬੱਚਿਆਂ ਨੂੰ ਹਰ ਇੱਕ ਚੀਜ਼ ਲੈ ਕੇ ਦਿੰਦੀ ਆ। ਜਿੱਦਾਂ ਵੀ ਆ, ਮੈਂ ਹੁਣ ਵੀ ਜੋਬ ਵੀ ਕਰਦੀ ਹਾਂ, ਆਪਣੇ ਬੱਚੇ ਵੀ ਸੰਭਾਲਦੀ ਹਾਂ, ਸਾਰਾ ਕੁਛ ਮੈਂ ਮੈਨੇਜ ਕਰਦੀ ਹਾਂ। ਤੇ ਮੇਰੇ ਆਪਣਿਆਂ ਨੇ ਮੇਰਾ ਸਾਥ ਨਹੀਂ ਦਿੱਤਾ, ਪਰ ਮੇਰੇ ਆਂਢ ਗੁਆਂਢ ਨੇ, ਜਦੋਂ ਮੇਰੀ ਛੋਟੀ ਬੇਟੀ 1.5 ਸਾਲ ਦੀ ਸੀ, ਉਹਨਾਂ ਨੇ ਕਿਹਾ ਕਿ ਤੁਸੀਂ ਜੋਬ ਕਰੋ, ਕੋਈ ਗੱਲ ਨਹੀਂ, ਤੁਸੀਂ ਆਪਣਾ ਘਰ ਦੇਖੋ, ਸੰਭਾਲੋ, ਅਗਰ ਕਰ ਸਕਦੇ ਹੋ ਤੁਸੀਂ, ਅਸੀਂ ਬੱਚੇ ਦੀ ਜ਼ਿੰਮੇਵਾਰੀ ਆਪਾਂ ਲੈਂਦੇ ਹਾਂ। ਮੈਨੂੰ ਇਸ ਤੋਂ ਵੱਧ ਕਿਹਨੇ ਕਹਿਣਾ ਸੀ, ਕਿਹਨੇ ਸਪੋਰਟ ਕਰਨੀ ਸੀ, ਜਦ ਖੁਦ ਆਂਢ ਗੁਆਂਢ ਮੇਰਾ ਕਹਿੰਦਾ ਕਿ ਤੁਸੀਂ ਜਾਓ। ਤੇ ਉਹ ਸਾਂਭਦੇ ਵੀ ਆ, ਹਰ ਕੋਈ ਇੱਕ ਜੈਸਾ ਨਹੀਂ ਹੁੰਦਾ। ਯਕੀਨ ਤੇ ਚਲੋ ਨਹੀਂ ਕਿਸੇ 'ਤੇ ਕੀਤਾ ਜਾਂਦਾ, ਪਰ ਜਿੰਨਾ ਮੈਂ ਉਹਨਾਂ 'ਤੇ ਯਕੀਨ ਕਰਦੀ ਹਾਂ ਨਾ, ਉਹ ਤੇ ਰੱਬ ਦਾ ਰੂਪ ਬਣ ਕੇ ਮੇਰੇ ਲਈ ਆਏ ਆ। ਅੱਜ ਵੀ ਮੈਂ ਉਹਨਾਂ ਘਰ ਛੱਡ ਕੇ ਵੀ ਜਾਂਦੀ ਹਾਂ, ਮੇਰੀ ਬੇਟੀ ਸੇਫ ਆ ਬਿਲਕੁਲ, ਉੱਥੇ ਰਹਿੰਦੇ ਵੀ ਆ, ਪਿਆਰ ਵੀ ਉਹਨੂੰ ਮਾਵਾਂ ਵਾਂਗੂ ਕਰਦੇ ਆ, ਉਹਨਾਂ ਨੂੰ ਬਿਠਾਉਂਦੇ, ਖਵਾਉਂਦੇ, ਪਿਆਉਂਦੇ, ਸਾਰਾ ਕੁਛ ਜਿੱਦਾਂ ਮੈਂ ਉਹਨਾਂ ਨੂੰ ਸਾਂਭਦੀ ਹਾਂ ਉੱਦਾਂ ਉਹ ਸਾਂਭਦੇ ਰਹੇ ਆ। ਨਹੀਂ ਤੇ ਕਿਸੇ ਦੇ ਬੱਚੇ ਨੂੰ ਕੋਈ ਇੰਨਾ ਨਹੀਂ ਕਰਦਾ, ਕਿਉਂਕਿ ਮੈਂ ਵੀ ਕੀਤਾ ਹੋਇਆ ਵਾ ਤੇ ਮੇਰੇ ਅੱਗੇ ਰੱਬ ਨੇ ਉਸੇ ਰੂਪ ਦੇ ਵਿੱਚ ਕਿਸੇ ਹੋਰ ਨੂੰ ਭੇਜਿਆ। ਬਾਕੀ ਮੈਂ ਅੱਜ ਸੋਚਦੀ ਹਾਂ, ਮੈਨੂੰ ਲਾਈਫ ਪਾਰਟਨਰ ਮੇਰਾ ਬਹੁਤ ਵਧੀਆ ਮਿਲਿਆ। ਅਗਰ ਮੈਂ ਸੋਚਦੀ ਹਾਂ ਕਿ ਮੈਂ ਸਾਰੇ ਡਰੀਮ ਮੇਰੇ ਪੂਰੇ ਹੋਏ ਹੁੰਦੇ ਔਰ ਜੇ ਮੈਨੂੰ ਲਾਈਫ ਪਾਰਟਨਰ ਹੀ ਵਧੀਆ ਨਾ ਮਿਲਦਾ ਤੇ ਮੇਰਾ ਸਾਰਾ ਕੁਛ ਮੈਨੂੰ ਮਿਲਿਆ ਹੋਇਆ ਵੀ ਇੱਦਾਂ ਲੱਗਣਾ ਸੀ ਕਿ ਕਿਸੇ ਕੰਮ ਦਾ ਨਹੀਂ, ਹੈ ਨਾ। ਅੱਜ ਚਲੋ ਮੈਨੂੰ ਕੁਛ ਨਹੀਂ, ਜੋ ਮੇਰੇ ਲਈ ਵਾਹਿਗੁਰੂ ਜੀ ਨੇ ਸੋਚਿਆ ਸੀ ਵਧੀਆ ਹੀ ਸੋਚਿਆ ਸੀ। ਮੇਰੀ ਮੈਰਿਜ ਹੋਈ, ਉਸ ਤੋਂ ਬਾਅਦ ਮੈਂ ਆਪਣਾ study ਵੀ ਕੀਤੀ ਅਤੇ ਹੁਣ ਮੈਂ ਜੋਬ ਵੀ ਕਰ ਰਹੀ ਹਾਂ ਅਤੇ ਮੇਰੀਆਂ ਦੋ ਬੇਟੀਆਂ ਵੀ ਹੈ ਅਤੇ ਮੈਂ ਹੁਣ ਵੀ ਨਾਲ ਜੋਬ ਕਰਦੀ ਹਾਂ, ਨਾਲ ਆਪਣਾ ਘਰ ਵੀ ਸੰਭਾਲਦੀ ਹਾਂ, ਸਾਰਾ ਕੁਛ ਮੈਂ ਮੈਨੇਜ ਕਰਕੇ ਚੱਲਦੀ ਹਾਂ। ਇਸ ਟਾਈਮ ਵੀ ਪਹਿਲਾਂ ਮੈਂ ਇਕੱਲੀ ਲਾਈਫ ਦੇ ਵਿੱਚ ਮਤਲਬ ਇਕੱਲੀ ਸਟਰਗਲ ਕੀਤਾ ਸੀ ਅਤੇ ਹੁਣ ਨਾਲ ਮੇਰੇ ਪਾਰਟਨਰ, ਮੇਰੇ ਹਸਬੈਂਡ, ਉਹ ਮੇਰੇ ਨਾਲ ਨੇ ਅਤੇ ਅਸੀਂ ਦੋਨੋਂ ਰਲ ਕੇ ਆਪਣਾ ਘਰ ਵੀ ਸਾਂਭਦੇ ਹਾਂ ਅਤੇ ਆਪਣੇ ਬੱਚਿਆਂ ਨੂੰ ਵੀ ਵਧੀਆ ਪਰਵਰਿਸ਼ ਦੇ ਰਹੇ ਹਾਂ ਅਤੇ ਦੋਨੋਂ ਅਸੀਂ ਜੋਬ ਕਰਦੇ ਹਾਂ। ਅਤੇ ਇੰਨੀਆਂ ਔਕੜਾਂ ਆਉਣ ਤੋਂ ਬਾਅਦ ਵੀ ਮੈਂ ਜੇ ਅੱਜ ਫਿਰ ਵੀ ਇੱਕ ਕਾਮਯਾਬ ਹਾਂ, ਮੈਂ ਜੋਬ ਕਰ ਰਹੀ ਹਾਂ, ਸਾਰਾ ਕੁਛ ਮੈਨੇਜ ਕਰ ਲੈਂਦੀ ਹਾਂ, ਇਹਦਾ ਮਤਲਬ ਕਿ ਹਰ ਕੋਈ ਕਰ ਸਕਦਾ। ਲਾਈਫ ਦੇ ਵਿੱਚ ਬਹੁਤ ਸਟਰਗਲ ਹੁੰਦਾ ਹੈ। ਕਈ ਵਾਰੀ ਆਪਾਂ ਸੋਚਦੇ ਕੁਛ ਹੋਰ ਹਾਂ ਅਤੇ ਵਾਹਿਗੁਰੂ ਨੇ ਕਰਨਾ ਕੁਛ ਹੋਰ ਹੁੰਦਾ, ਬਟ ਕਈ ਵਾਰੀ ਤਾਂ ਆਪਾਂ ਟੁੱਟ ਜਾਂਦੇ ਹਾਂ, ਬਟ ਉਹ ਜਿਹੜਾ ਵਾਹਿਗੁਰੂ ਜੀ ਨੇ ਕਰਨਾ ਨਾ, ਉਹ ਕੁਝ ਸੋਚ ਕੇ ਹੀ ਕੀਤਾ ਹੋਊਗਾ, ਕੁਛ ਸਾਡੇ ਚੰਗੇ ਲਈ ਕੀਤਾ ਹੁੰਦਾ। ਅਤੇ ਇਹੀ ਮੇਰਾ ਮੈਸੇਜ ਹੈ ਕਿ ਆਪਾਂ ਨੂੰ ਕਦੇ ਹਾਰ ਨਹੀਂ ਮੰਨਣੀ ਚਾਹੀਦੀ। ਜੋ ਮਾਲਕ 'ਤੇ ਛੱਡ ਦਿਓ, ਅਗਰ ਨਹੀਂ ਕੁਛ ਮਿਲਿਆ ਤਾਂ ਉਹਦੇ 'ਤੇ ਛੱਡ ਦਿਓ, ਉਹਦਾ ਨਾਮ ਲਓ, ਬਸ ਜਿੱਦਾਂ ਲਾਈਫ ਚੱਲ ਰਹੀ ਹੈ ਕੋਸ਼ਿਸ਼ ਕਰੀ ਜਾਓ, ਬਸ ਕੋਸ਼ਿਸ਼ ਕਰਨੀ ਨਹੀਂ ਛੱਡਣੀ ਚਾਹੀਦੀ, ਮਾਲਕ ਆਪੇ ਕਿਤੇ ਨਾ ਕਿਤੇ ਲਾ ਹੀ ਦਿੰਦਾ ਵਾ।
ਇਸ ਵੀਡੀਓ ਬਾਰੇ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਸਾਨੂੰ ਦੱਸੋ ਅਤੇ ਆਪਣੇ ਮਿੱਤਰਾਂ ਨਾਲ ਇਹ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ।